ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਵੀਹ ਬ੍ਰੈਸਟ ਦੀਆਂ ਕਾਟਾਂ ਦੱਸਾਂਗੇ, ਠੀਕ ਹੈ ਜੀ। ਆਪਣੀ ਦੇਖੋ ਲੰਬਾਈ ਚੌੜਾਈ ਵੀ ਕਿੱਦਾਂ ਆਪਾਂ ਲੰਬਾਈ ਲੈਣੀ ਆ, ਕਿੱਦਾਂ ਚੌੜਾਈ ਲੈਣੀ ਆ, ਆਪਾਂ ਤੁਹਾਨੂੰ ਪਿਛਲੀਆਂ ਵੀਡੀਓਜ਼ 'ਚ ਦੱਸਿਆ ਹੋਇਆ। ਦੇਖੋ ਐਦਾਂ ਆਪਣਾ ਕੱਪੜਾ ਚਾਰ ਤਹਿਾਂ ਦੇ ਵਿੱਚ ਫੋਲਡ ਕਰਕੇ ਰੱਖਿਆ ਹੋਇਆ। ਦੂਸਰੀ ਗੱਲ, ਜਿਹੜੀਆਂ ਮੇਰੀਆਂ ਭੈਣਾਂ ਦੇ ਮੈਸੇਜ ਆਏ ਹੋਏ ਨੇ ਵੀ ਆਹ ਚੀਜ਼ ਦੀ ਵੀਡੀਓ ਪਾਵੋ, ਥੋੜੀ ਜਿਹੀ ਵੇਟ ਕਰੋ ਭੈਣੇ, ਆਪਾਂ ਇੱਕ ਦੋ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਤੁਹਾਡੇ ਕਮੈਂਟ ਆਏ ਹੋਏ ਨੇ ਸਾਰੀਆਂ ਵੀਡੀਓਜ਼ ਅਪਲੋਡ ਕਰਾਂਗੇ। ਆਹ ਲਓ ਜੀ, ਹੁਣ ਆਪਣਾ ਦੇਖੋ ਆਹ ਚਾਰ ਤਹਿਾਂ ਦੇ ਵਿੱਚ ਕੀਤਾ ਹੋਇਆ ਫੋਲਡ। ਸਭ ਤੋਂ ਪਹਿਲਾਂ ਆਪਾਂ ਤੀਰਾ ਰੱਖਣਾ, ਜਿਹੜਾ ਤੀਰਾ ਦੇਖੋ ਆਪਾਂ ਪਿਛਲੇ ਗਲੇ ਦੇ ਹਿਸਾਬ 'ਚ ਰੱਖਣਾ ਹੁੰਦਾਗਾ ਇਹਨਾਂ ਦਾ। ਦੇਖੋ ਬਸ ਤੁਸੀਂ ਇੱਕ ਗੱਲ ਚੇਤੇ ਰੱਖਣੀ ਹੈ, ਜੇ ਪਿਛਲਾ ਗਲਾ ਡੀਪ ਆਗਾ ਤਾਂ ਤੀਰਾ ਤੁਸੀਂ ਘੱਟ ਰੱਖਣਾਗਾ, ਜਿਵੇਂ ਕਿ ਫਿਰ ਤੁਸੀਂ ਤੀਰਾ ਛੇ ਰੱਖਣਾ। ਜੇ ਜਿਹੜਾ ਪਿਛਲਾ ਗਲਾ ਜੇ ਡੀਪ ਨਹੀਂ ਹੈਗਾ, ਜਿੱਦਾਂ ਸੱਤ ਇੰਚ ਤੱਕ ਜਾਂ ਸਾਢੇ ਛੇ ਇੰਚ ਤੱਕ ਤਿਆਰ ਆ, ਫਿਰ ਜਿਹੜਾ ਤੁਸੀਂ ਤੀਰਾ ਗਾ ਉਹ ਸਾਢੇ ਛੇ ਰੱਖਣਾਗਾ, ਠੀਕ ਆ ਜੀ। ਜੇ ਤੁਹਾਡਾ ਗਲਾ ਚਾਰ ਇੰਚ ਤੱਕ ਤਿਆਰ ਆਗਾ, ਇੱਕ ਦੋ ਤਿੰਨ ਚਾਰ ਤੱਕ ਤਿਆਰ ਆਗਾ, ਫਿਰ ਜਿਹੜਾ ਤੁਹਾਡਾ ਪਿਛਲਾ ਗਲਾ ਤੁਸੀਂ ਸੱਤ ਇੰਚ ਰੈਡੀ ਰੱਖਣਾਗਾ, ਠੀਕ ਆ ਜੀ। ਉੱਨੀ ਵੀਹ ਇੱਕੀ ਬਾਈ ਮਤਲਬ ਕਿ ਬ੍ਰੈਸਟ ਦੇ ਵਿੱਚ ਇਹ ਵਾਲੀ ਤੀਰੇ ਦੀ ਜਿਹੜੀ ਕਾਟ ਹੈ ਇਹ ਬਿਲਕੁਲ ਸਹੀ ਰਹਿੰਦੀ ਹੈਗੀ। ਬਾਕੀ ਤੀਰੇ ਤੇ ਸਪੈਸ਼ਲ ਵੀਡੀਓ ਵੀ ਪਾਈ ਹੋਈ ਹੈ ਵੀ ਆਪਾਂ ਕਿੱਦਾਂ ਨਾਪਣਾ ਤੀਰਾ। ਆਹ ਦੇਖੋ ਜੀ, ਸਾਢੇ ਛੇ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ, ਸਾਢੇ ਛੇ ਇੰਚ ਤੇ ਕਰ ਲਿਆ ਆਪਾਂ ਮਾਰਕ। ਹੁਣ ਆਪਾਂ ਨੀਚੇ ਨੂੰ ਦੇਖੋ ਜਿਹੜਾ ਮੋਢਾ ਗਾ, ਇਹ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਸਾਢੇ ਸੱਤ ਹੀ ਰੱਖਦੇ ਹਾਂ ਜੀ। ਦੇਖੋ ਸਾਢੇ ਸੱਤ, ਜਿੰਨਾ ਆਪਾਂ ਇੱਥੋਂ ਤੀਰਾ ਰੱਖਿਆ ਗਾ ਇੱਥੇ ਆ ਕੇ ਆਪਾਂ ਘਟਾਉਣਾ ਹੁੰਦਾ, ਫਿਰ ਜਿਹੜੀ ਆਪਣੀ ਫਿਟਿੰਗ ਆਹ ਵਾਲੀ ਜਗ੍ਹਾ ਤੇ ਬਿਲਕੁਲ ਪਰਫੈਕਟ ਬਣਦੀ ਹੈਗੀ। ਇੱਥੇ ਆ ਕੇ ਆਪਾਂ ਛੇ ਕਰਨਾ ਜੀ, ਜਿੰਨਾ ਵੀ ਤੁਹਾਡਾ ਉੱਪਰ ਤੀਰਾ ਹੈਗਾ ਉਹ ਤੋਂ ਆਪਾਂ ਹਾਫ ਇੰਚ ਘਟਾ ਦੇਣਾਗਾ। ਹੁਣ ਆਪਾਂ ਦੇਖੋ ਇਹਦਾ ਇੱਕ ਬਾਕਸ ਬਣਾ ਲੈਣਾ, ਇਹ ਇਸ ਤਰ੍ਹਾਂ। ਬਾਕਸ ਬਣਾਉਣ ਤੋਂ ਬਾਅਦ ਦੇਖੋ ਸਭ ਤੋਂ ਪਹਿਲਾਂ ਆਪਾਂ ਨਾ ਉੱਪਰ ਤੀਰੇ 'ਚ ਆਹ ਵਾਲੀ ਕਾਟ ਪਾਉਣੀ ਹੁੰਦੀ ਹੈਗੀ ਇੱਕ ਅੱਧਾ ਇੰਚ ਦੀ, ਠੀਕ ਹੈ ਜੀ। ਅੱਧਾ ਇੰਚ ਦੀ ਕਾਟ ਪਾਉਣ ਤੋਂ ਬਾਅਦ ਦੇਖੋ ਆਪਾਂ ਇਹ ਐਦਾਂ ਮਿਲਾ ਲੈਣਾ ਇਹ, ਠੀਕ ਹੈ ਜੀ। ਇਹ ਕਾਟ ਪਾਉਣ ਤੋਂ ਬਾਅਦ ਦੇਖੋ ਜਿਹੜਾ ਆਪਣਾ ਮੋਢਾ ਇਹ ਸੱਤ ਇੰਚ ਰੈਡੀ ਰਹਿ ਜਾਂਦਾ ਹੈਗਾ। ਅੱਧਾ ਇੰਚ ਦੀ ਕਾਟ ਦੇਖੋ ਆਪਾਂ ਉੱਪਰ ਮੋਢੇ 'ਚ ਉੱਪਰ ਘਟਾਤਾ, ਅੱਧਾ ਇੰਚ ਇੰਚ ਆਪਾਂ ਇੱਥੇ ਘਟਾਤਾ ਤੇ ਅੱਧਾ ਇੰਚ ਜਦੋਂ ਆਪਾਂ ਇੱਥੋਂ ਬ੍ਰੈਸਟ ਵਾਲੀ ਗਲਾਈ ਪਾਉਣੇ ਹੁੰਨੇ ਆ, ਅੱਧਾ ਜਾਂ ਅੱਧੇ ਤੋਂ ਘੱਟ ਆਪਣਾ ਇੱਥੇ ਘਟ ਜਾਂਦਾ। ਇਹ ਤਿੰਨੇ ਕਾਟਾਂ ਮੋਢੇ ਦੇ ਵਿੱਚ ਪਾਉਣ ਨਾਲ ਆਪਣੇ ਮੋਢੇ ਦੀ ਫਿਟਿੰਗ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕੋਈ ਵਲ ਨਹੀਂ ਪੈਂਦੇ, ਕੋਈ ਆਪਣਾ ਮੋਢੇ 'ਚ ਜਿਵੇਂ ਬਾਂਹ ਅਟੈਚ ਕਰਨ ਤੋਂ ਬਾਅਦ ਬਾਂਹ ਘੁੰਮਦੀ ਨਹੀਂ ਹੈਗੀ। ਹੁਣ ਦੇਖੋ ਆਪਾਂ ਫਰੰਟ ਵਾਲੀ ਕਾਟ ਪਾਉਣੀ ਹੈ ਇੱਕ ਇੰਚ ਤੇ।
ਪਿਛਲੀ ਕਾਟ ਪਾਵਾਂਗੇ ਆਪਾਂ ਬੈਕ ਵਾਲੀ ਦੋ ਇੰਚ ਤੇ, ਠੀਕ ਆ ਜੀ। ਹੁਣ ਦੇਖੋ, ਇਹ ਜਿਹੜੀ ਆਪਾਂ ਇਹਦੀ ਗਲਾਈ ਪਾਉਣੀ ਆ, ਉਹ ਆਪਾਂ ਬ੍ਰੈਸਟ ਦੇ ਨਾਪ ਮੁਤਾਬਕ ਪਾਵਾਂਗੇ। ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ ਆ ਵੀਹ ਇੰਚ, ਆਪਾਂ ਵੀਹ ਇੰਚ ਤੇ ਮਾਰਕ ਕਰ ਲਿਆ। ਵੀਹ ਇੰਚ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਦੇਖੋ ਜੀ, ਇਹਦਾ ਇਦਾਂ ਹਾਫ ਕਰ ਲੈਣਾ। ਇਹ ਦੇਖੋ, ਹਾਫ ਆਪਾਂ ਇਦਾਂ ਹਿਸਾਬ ਨਾਲ ਵੀ ਪੈ ਜਾਂਦੀ ਹੁੰਦੀ ਹੈ ਕਾਟ। ਆਪਾਂ ਹਾਫ ਤੁਹਾਨੂੰ ਤਾਂ ਕਰਕੇ ਦਿਖਾਉਣੇ ਹੁੰਦੇ ਆ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਜਿੰਨਾ ਇੱਥੋਂ ਆਗਾ ਆਇਆ, ਇਹਦਾ ਹਾਫ ਕਰਕੇ ਉਨੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਤੇ ਪੰਜ ਇੰਚ ਤੇ ਆਪਾਂ ਪਿੱਛੇ ਲਾ ਲੈਣਾ, ਠੀਕ ਆ ਜੀ। ਪਿਛਲੀ ਕਾਟ ਪਾਉਣ ਵਾਸਤੇ ਆ ਇਹ। ਆ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਗਲਾਈ ਪਾ ਲੈਣੀ ਆ। ਇਹ ਜਿਹੜੀ ਪਿਛਲੀ ਗਲਾਈ ਆ, ਦੇਖੋ ਜੀ, ਪੈਂਦੀ ਤਾਂ ਉੱਪਰ ਤੱਕ ਹੀ ਆ। ਜੇ ਆਪਾਂ ਨਿਸ਼ਾਨ ਨਹੀਂ ਲਾਉਂਦੇ ਨਾ, ਜੇ ਇਹ ਜ਼ਿਆਦਾ ਇੱਧਰ ਨੂੰ ਹੋ ਜੇ ਤਾਂ ਪਿਛਲੇ ਪਾਸੇ ਨਾ ਬੁਲਬੁਲਾ ਜਿਹਾ ਬਣਨ ਲੱਗ ਜਾਂਦਾ ਗਾ। ਲਓ ਜੀ, ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਹੁਣ ਆਪਾਂ ਦੇਖੋ ਜੀ, ਆਹ ਦੇਖੋ, ਲੰਬਾਈ ਚੌੜਾਈ ਲਾਉਣ ਤੋਂ ਬਾਅਦ ਤੀਰਾ ਤੇ ਮੋਢਾ ਆਹ ਹੁੰਦਾ। ਹੁਣ ਇਸ ਤੋਂ ਨੈਕਸਟ ਸਟੈਪ ਹੈਗਾ ਗਾ, ਆਪਾਂ ਰੱਖਣੀ ਆ ਸਾਈਡ ਸਿਲਾਈ। ਦੇਖੋ, ਸਾਈਡ ਸਿਲਾਈ ਆਪਾਂ ਇਹਨਾਂ ਦੀ ਰੱਖਾਂਗੇ ਚੌਵੀ ਇੰਚ। ਇਹਨੇ ਬਣਨ ਤੋਂ ਬਾਅਦ ਤੇਈ ਇੰਚ ਰੈਡੀ ਰਹਿ ਜਾਣਾਗਾ, ਠੀਕ ਆ ਜੀ, ਕਿਉਂਕਿ ਇੱਥੇ ਵੀ ਸਿਲਾਈ 'ਚ ਆ ਜਾਂਦਾ ਕੱਪੜਾ ਤੇ ਉੱਪਰੋਂ ਵੀ ਇੰਨੀ ਕੁ ਕਟਿੰਗ ਹੋ ਜਾਂਦੀ ਹੈ। ਤੁਹਾਡੀ ਸਾਈਡ ਸਿਲਾਈ ਕਿੰਨੀ ਵੀ ਆ ਗਈ, ਤੁਸੀਂ ਜਿਹੜੀ ਨਾ ਕਮਰ ਆ ਗਈ, ਇਹ ਸਾਢੇ ਚੌਦਾਂ ਤੇ ਨਿਸ਼ਾਨ ਲਾਉਣਾ। ਪੰਦਰਾਂ ਸੋਲਾਂ ਬ੍ਰੈਸਟ ਵਾਲਿਆਂ ਦੇ ਦੇਖੋ ਤੁਸੀਂ ਚੌਦਾਂ ਤੇ ਲਾ ਸਕਦੇ ਹੋ। ਜਿਹੜੇ ਹੈਵੀ ਸਾਈਜ਼ ਬ੍ਰੈਸਟ ਆ, ਉਹਦੇ ਵਿੱਚ ਤੁਸੀਂ ਕਮਰ ਦਾ ਨਿਸ਼ਾਨ ਪੰਦਰਾਂ ਤੇ ਲਾਉਣੇ ਆਗਾ। ਇਸ ਤੋਂ ਆਪਾਂ ਜ਼ਿਆਦਾ ਨਹੀਂ ਲਾਉਣਾ। ਨੀਚੇ ਨੂੰ ਤੁਸੀਂ ਆਪਣੀ ਜਿਹੜੀ ਹਿੱਪ ਆ ਗਈ, ਸਾਈਡ ਸਿਲਾਈ ਕਿੰਨੀ ਮਰਜ਼ੀ ਵਧਾ ਲਓ। ਦੇਖੋ, ਇਹਨਾਂ ਦੀ ਹੁਣ ਕਮਰ ਹੈਗੀ ਹੈਗੀ ਸੋਲਾਂ ਇੰਚ, ਠੀਕ ਹੈ ਜੀ। ਸੋਲਾਂ ਦਾ ਹਾਫ ਹੋ ਗਿਆ ਅੱਠ ਇੰਚ, ਵਿੱਚ ਆਪਾਂ ਇੱਕ ਇੰਚ ਪਲੱਸ ਕਰਾਂਗੇ ਜਿਹੜਾ ਕੱਪੜਾ ਆਪਣਾ ਪਲੇਟਸ ਦੇ ਵਿੱਚ ਆਊਗਾ। ਦੇਖੋ, ਹਿੱਪ ਹੈਗੀ ਹੈ ਇਹਨਾਂ ਦੀ ਵੀਹ ਇੰਚ, ਇਹਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਇੱਥੇ ਦੇਖੋ ਨਾ, ਚਾਹੇ ਤਾਂ ਤੁਸੀਂ ਪਹਿਲਾਂ ਹੀ ਲਾ ਲਓ, ਚਾਹੇ ਸਿਲਾਈ ਟਾਈਮ ਗਲਾਈ ਪਾ ਲਿਆ ਕਰੋ। ਇੱਥੇ ਤੁਸੀਂ ਢਾਈ ਇੰਚ ਤੱਕ ਨਾ ਐਦਾਂ ਲਾ ਲਓ ਸਿੱਧੀ ਲਾਈਨ। ਹੁਣ ਆਹ ਸਕੇਲ ਦੀ ਹੈਲਪ ਨਾਲ ਇਹ ਆਪਾਂ ਨਾ ਐਦਾਂ ਫਿਟਿੰਗ ਦਾ ਨਿਸ਼ਾਨ ਮਿਲਾਉਣਾ ਗਾ ਇਹਨੂੰ ਇਹਦੇ ਨਾਲ। ਇਹ ਆਪਾਂ ਇੱਥੇ ਨਹੀਂ ਮਿਲਾਉਣਾ। ਦੇਖੋ, ਜਦੋਂ ਆਪਾਂ ਨਾ ਇੱਥੇ ਮਿਲਾਵਾਂਗੇ, ਤੁਹਾਨੂੰ ਦੱਸ ਦਿਆਂਗੇ, ਇੱਥੋਂ ਆਪਾਂ ਤਿੱਖਾ ਨਹੀਂ ਰੱਖਣਾ, ਇਹਨੂੰ ਗਲਾਈ ਦੇਣੀ ਹੈ। ਦੇਖੋ, ਹੁਣ ਆਪਾਂ ਐਦਾਂ ਗਲਾਈ ਪੈ ਜਾਂਦੀ ਹੈ। ਜਿਹੜੀਆਂ ਭੈਣਾਂ ਮੇਰੀਆਂ ਦੇ ਇੱਕ ਦੋ ਮੈਸੇਜ ਆਏ ਨੇ ਵੀ ਦੀਦੀ, ਸੂਟ ਬਣਨ ਤੋਂ ਬਾਅਦ ਸਾਡਾ ਬ੍ਰੈਸਟ ਕੋਲੋਂ ਕਮੀਜ਼ ਟਾਈਟ ਹੋ ਜਾਂਦਾ, ਉਹ ਦੇਖੋ ਜੀ ਕਿਉਂ ਆਉਂਦਾ। ਆਪਾਂ ਇਹਨੂੰ ਆਹ ਵਾਲੇ ਨਾਪ ਨਾਲ ਮਿਲਾ ਦਿੰਨੇ ਆ। ਦੇਖੋ, ਆ ਇੰਨਾ ਹਿੱਸਾ ਸਿਲਾਈ ਦੇ ਵਿੱਚ ਕੱਪੜੇ 'ਚ ਚਲਿਆ ਜਾਂਦਾ। ਦੇਖੋ ਜੀ, ਇੱਧਰ ਆਹ ਵਾਲਾ ਜਦੋਂ ਆਪਾਂ ਇਹ ਇੱਥੇ ਨਿਸ਼ਾਨੀ ਲਾਵਾਂਗੇ, ਆਹ ਕੱਪੜਾ ਵਿੱਚ ਚਲਿਆ ਜਾਊ। ਬ੍ਰੈਸਟ ਆਪਣੀ ਆਹ ਚੀਜ਼ ਦੇ ਬਰਾਬਰ ਹੁੰਦੀ ਆ, ਫਿਰ ਆਪਣਾ ਜਿਹੜਾ ਇੱਥੋਂ ਗਾ ਕਮੀਜ਼ ਆ ਉਹਦੀ ਫਿਟਿੰਗ ਟਾਈਟ ਹੋ ਜਾਂਦੀ ਆ, ਆਪਣੀ ਫਿਟਿੰਗ ਦੱਬਣ ਲੱਗ ਜਾਂਦੀ ਹੈਗੀ ਤੇ ਆਪਣੀ ਫਿਟਿੰਗ ਸਹੀ ਨਹੀਂ ਬਣਦੀ ਹੈਗੀ। ਆਪਾਂ ਇੱਥੋਂ ਗਲਾਈ ਜ਼ਰੂਰ ਦੇਣੀ ਆ। ਗਲਾਈ ਦੇਣ ਤੋਂ ਬਾਅਦ ਇੱਥੋਂ ਹਲਕਾ ਜਿਹਾ ਘਟ ਵੀ ਜਾਂਦਾ ਗਾ, ਇਹ ਬਿਲਕੁਲ ਸਹੀ ਆਊਗਾ, ਫਿਟਿੰਗ ਤੁਹਾਡੀ ਟਾਈਟ ਨਹੀਂ ਹੋਊਗੀ। ਹੁਣ ਪਾਉਣੀਆਂ ਨੇ ਦੇਖੋ ਜੀ ਆਪਾਂ ਪਲੇਟਸ। ਪਲੇਟਸ ਪਾਉਣ ਦੇ ਲਈ ਦੇਖੋ ਆਪਾਂ ਨਾ ਨੀਚੇ ਨੂੰ ਸਾਢੇ ਬਾਰਾਂ ਇੰਚ ਡਾਊਨ ਕਰਨਾ ਗਾ, ਠੀਕ ਹੈ ਜੀ। ਗਿਆਰਾਂ ਤੇ ਵੀ ਪੈ, ਬਾਰਾਂ ਤੇ ਵੀ ਪੈ ਜਾਂਦੀਆਂ ਨੇ ਜੀ ਵੀਹ ਬ੍ਰੈਸਟ ਵਾਲਿਆਂ ਦੀਆਂ ਕਾਟਾਂ, ਪਰ ਦੇਖੋ ਇੰਨੀ ਕੁ ਕਟਿੰਗ ਉੱਪਰ ਹੋ ਜਾਣੀ ਆ, ਇੰਨੀ ਕੁ ਸਿਲਾਈ 'ਚ ਆ ਜਾਣਾ। ਜਿਹੜੀ ਆਪਣੀ ਪਲੇਟ ਹੈ ਇਹਨੇ ਸਾਢੇ ਗਿਆਰਾਂ ਪੌਣੇ ਬਾਰਾਂ ਹੀ ਤਿਆਰ ਰਹਿਣਾ ਗਾ। ਨੀਚੇ ਨੂੰ ਪਲੇਟਸ ਦੀ ਲੈਂਥ ਆਪਾਂ ਰੱਖਣੀ ਆ ਦੇਖੋ ਜੀ ਸੱਤ ਇੰਚ, ਸੱਤ ਇੰਚ ਰੱਖਣੀ ਆ ਲੈਂਥ, ਤੇ ਆਪਾਂ ਜਿਹੜੀ ਇਹਦੀ ਚੌੜਾਈ ਹੈਗੀ ਇਹ ਸਾਢੇ ਤਿੰਨ ਇੰਚ ਰੱਖਣੀ ਹੈਗੀ। ਹੁਣ ਆਪਾਂ ਪਾਵਾਂਗੇ ਸਾਈਡ ਵਾਲੀਆਂ ਪਲੇਟਸ। ਜਿਹੜੀ ਸਾਈਡ ਵਾਲੀ ਪਲੇਟ ਹੁੰਦੀ ਹੈ ਤੇ ਇੱਕ ਇੰਚ ਉੱਪਰ ਪਾਉਣੀ ਹੁੰਦੀ ਹੈ, ਇਸ ਕਰਕੇ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਇਹ ਇਸ ਤਰ੍ਹਾਂ, ਹੁਣ ਇਹ ਆਪਣੇ ਆਪ ਸਹੀ ਆ ਜਾਣਾ ਜੀ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ। ਇਹਨਾਂ ਦੇ ਵਿੱਚ ਆਪਾਂ ਦੋ ਦੋ ਇੰਚ ਦਾ ਪਾ ਦੇਣਾ ਦੇਖੋ ਜੀ ਫਰਕ। ਆਹ ਹੋ ਗਈ ਆਪਣੀ ਫਰੰਟ ਵਾਲੀ ਕੁੜਤੀ ਦੀ ਸਾਰੀ ਪ੍ਰੋਪਰ ਮਾਰਕਿੰਗ ਜੀ। ਇਸ ਤਰ੍ਹਾਂ ਮਾਰਕਿੰਗ ਕਰਨ ਦੇ ਨਾਲ ਜਿਹੜੀ ਆਪਣੀ ਫਿਟਿੰਗ ਆ ਗਈ ਬਿਲਕੁਲ ਪਰਫੈਕਟ ਬਣਦੀ ਹੈ। ਲਓ ਜੀ, ਹੁਣ ਹੁਣ ਆਪਾਂ ਦੇਖੋ ਜੀ ਇਹ ਬੈਕ ਵਾਲਾ ਪੱਲਾ ਬਾਹਰ ਕੱਢ ਦੇਣਾ। ਤੁਸੀਂ ਨਾ ਜਦੋਂ ਕਟਿੰਗ ਕਰਨੀ ਹੈ ਐਦਾਂ ਵੀ ਕਰ ਸਕਦੇ ਹੋ ਵੀ ਆ ਜਿਹੜਾ ਪੱਲਾ ਪਹਿਲਾਂ ਹੀ ਐਦਾਂ ਨੀਚੇ ਰੱਖ ਕੇ ਆਹ ਉੱਪਰ ਰੱਖ ਕੇ ਵੀ ਕਟਿੰਗ ਕਰ ਸਕਦੇ ਹੋਗੇ। ਮੈਨੂੰ ਐਦਾਂ ਸੌਖਾ ਲੱਗਦਾ ਜੀ, ਮੈਂ ਐਦਾਂ ਕੱਪੜਾ ਰੱਖਦੀ ਹੈਗੀ। ਜਿਵੇਂ ਤੁਹਾਨੂੰ ਸਹੀ ਲੱਗਦਾ ਵੀ ਤੁਸੀਂ ਉਹ ਪੱਲਾ ਨੀਚੇ ਵੀ ਰੱਖ ਸਕਦੇ ਹੋ, ਫਿਰ ਫਰੰਟ ਵਾਲਾ ਪੱਲਾ ਉੱਪਰ ਚੱਕ ਦਿਓ ਤੇ ਜਿਹੜਾ ਬੈਕ ਵਾਲਾ ਉਹ ਨੀਚੇ ਰਹਿ ਜਾਂਦਾ ਹੈਗਾ। ਆਹ ਦੇਖੋ ਨਾ, ਆਹ ਜਿਹੜੀਆਂ ਆਪਣੀਆਂ ਤੈਅ ਆ ਬਿਲਕੁਲ ਬਰਾਬਰ ਮਿਲਾ ਕੇ ਚੰਗੀ ਤਰ੍ਹਾਂ ਫਿਰ ਆਪਾਂ ਕੈਂਚੀ ਦੇਖੋ ਰੱਖਣੀ ਆ ਆਪਾਂ ਸਿਰੇ ਤੇ ਹੀ ਆ, ਪਰ ਸਿਰੇ ਤੋਂ ਆਪਾਂ ਤੀਰੇ ਦੀ ਕਟਿੰਗ ਨਹੀਂ ਕਰਨੀ, ਨਹੀਂ ਆਪਣਾ ਜਿਹੜਾ ਤੀਰਾ ਗਾ ਉਹਨੇ ਘਟ ਜਾਣਾ ਗਾ।
ਆ ਲਓ ਜੀ, ਆਹ ਕਾਟ ਪਾਉਣੀ ਜ਼ਰੂਰ ਜ਼ਰੂਰੀ ਆ ਫਰੰਟ ਵਾਲੇ ਪੱਲੇ 'ਚ। ਜਦੋਂ ਡੂੰਘੀ ਕਾਟ ਪਈ ਹੁੰਦੀ ਆ, ਜਿਹੜਾ ਆਪਣਾ ਮੋਢਾ ਇਹ ਫਰੰਟ ਵਾਲੇ ਪਾਸੇ ਬਿਲਕੁਲ ਮਤਲਬ ਕਿ ਫਿੱਟ ਰਹਿੰਦਾ ਗਾ, ਗਲਾ ਪਿੱਛੇ ਨੂੰ ਨਹੀਂ ਜਾਂਦਾ। ਤੁਹਾਡਾ ਗਲਾ ਪਿੱਛੇ ਜਾਣ ਦੇ ਦੋ ਤਿੰਨ ਕਾਰਨ ਹੁੰਦੇ ਆ। ਇੱਕ ਆਹ ਵਾਲੀ ਕਾਟ, ਦੂਸਰਾ ਜਦੋਂ ਆਪਾਂ ਪਲੇਟਸ ਉੱਚੀਆਂ ਪਾ ਲੈਂਦੇ ਆ, ਤੀਸਰਾ ਜਦੋਂ ਆਪਾਂ ਕਮਰ ਦਾ ਨਿਸ਼ਾਨ ਉੱਪਰ ਲਾ ਲੈਂਦੇ ਆ। ਆਹ ਦੋ ਚੀਜ਼ਾਂ ਜਦੋਂ ਉੱਪਰ ਲੱਗੀਆਂ ਹੁੰਦੀਆਂ ਨੇ ਤਾਂ ਕੱਪੜਾ ਆਪਣਾ ਉੱਪਰ ਬ੍ਰੈਸਟ ਤੇ ਚੜ੍ਹਦਾ ਗਾ ਤੇ ਉਸ ਤੋਂ ਬਾਅਦ ਆਪਣਾ ਫਰੰਟ ਵਾਲਾ ਗਲਾ ਪਿੱਛੇ ਜਾਣ ਲੱਗ ਜਾਂਦਾ ਗਾ। ਤੇ ਤੀਸਰੀ ਗੱਲ, ਜਦੋਂ ਆਪਾਂ ਸਾਈਡ ਸਿਲਾਈ ਲਾਉਣੀ ਆ ਤਾਂ ਆਪਾਂ ਬੈਕ ਵਾਲੇ ਪੱਲੇ ਨਾਲੋਂ ਫਰੰਟ ਵਾਲਾ ਪੱਲਾ ਇੱਕ ਇੰਚ ਜਾਂ ਅੱਧਾ ਇੰਚ ਡਾਊਨ ਕਰਕੇ ਸਿਲਾਈ ਲਾਉਣੀ ਹੈ ਜੀ। ਆਹ ਲਓ ਜੀ, ਹੁਣ ਆਪਾਂ ਤੁਹਾਨੂੰ ਪਿਛਲੀ ਕਟਿੰਗ ਕਰਕੇ ਦਿਖਾਵਾਂਗੇ। ਦੇਖੋ, ਜੇ ਤੁਹਾਡਾ ਗਲਾ ਨਾ ਡੀਪ ਆ ਜ਼ਿਆਦਾ, ਅੱਜ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਆਪਾਂ ਨੂੰ ਚੌੜਾਈ ਕਿੰਨੀ ਰੱਖਣੀ ਚਾਹੀਦੀ ਹੈ। ਜੇ ਤੁਹਾਡਾ ਗਲਾ ਜ਼ਿਆਦਾ ਡੀਪ ਆ ਤਾਂ ਤੁਸੀਂ ਰੱਖੋ ਦੋ ਇੰਚ, ਜੇ ਨਾਰਮਲ ਜਿਹਾ ਨੈਕ ਆਗਾ ਦੇਖੋ ਜੀ ਫੇਰ ਰੱਖੋ ਸਵਾ ਦੋ ਇੰਚ। ਜੇ ਗਲਾ ਜ਼ਿਆਦਾ ਛੋਟਾ ਗਾ ਵੀ ਆਪਾਂ ਚਾਰ ਇੰਚ ਤੱਕ ਪਾਉਣਾ ਤਾਂ ਆਪਾਂ ਗਲੇ ਦੀ ਚੌੜਾਈ ਰੱਖਣੀ ਹੈ ਜੀ ਢਾਈ ਇੰਚ, ਢਾਈ ਇੰਚ ਚੋਂ ਇੰਚ ਤੋਂ ਜ਼ਿਆਦਾ ਨਹੀਂ ਰੱਖਣੀ ਹੈਗੀ। ਦੇਖੋ ਆਪਾਂ ਸਾਢੇ ਛੇ ਇੰਚ ਗਲੇ ਦੀ ਕਰਨੀ ਆ ਕਟਿੰਗ। ਜਿੰਨੀ ਆਪਾਂ ਕਟਿੰਗ ਕਰਦੇ ਆ ਨਾ, ਗਲਾ ਉਨਾ ਹੀ ਬਣ ਕੇ ਤਿਆਰ ਹੁੰਦਾ। ਉਹ ਕਿਵੇਂ ਜੀ? ਦੇਖੋ, ਜਿੰਨਾ ਆਪਾਂ ਇੱਥੋਂ ਸਿਲਾਈ 'ਚ ਆ ਜਾਂਦਾ ਕੱਪੜਾ ਇੰਨਾ, ਇਹ ਘਟ ਗਿਆ ਨਾ ਅੱਧਾ ਇੰਚ, ਜਿਹੜਾ ਇਹ ਘਟਿਆ ਉਹੀ ਜਦੋਂ ਆਪਾਂ ਹਰੇਵ ਲੀਰ ਲਾਉਣੇ ਆ ਤਾਂ ਉਹ ਨੀਚੇ ਸਿਲਾਈ 'ਚ ਨੀਚੇ ਡਾਊਨ ਹੋ ਜਾਂਦਾ। ਜਿੰਨੇ ਦੀ ਆਪਾਂ ਕਟਿੰਗ ਕਰਾਂਗੇ ਨੀਚੇ ਨੂੰ ਗਲੇ ਦੀ ਲੰਬਾਈ ਦੀ, ਗਲਾ ਆਪਣਾ ਉਨਾ ਹੀ ਬਣ ਕੇ ਤਿਆਰ ਹੋਊਗਾ। ਪਲੇਟਸ ਪਾਉਣੀਆਂ ਨੇ ਬਿਲਕੁਲ ਫਰੰਟ ਵਾਲੀਆਂ ਪਲੇਟਸ ਵਾਂਗੂ, ਨੀਚੇ ਨੂੰ ਡਾਊਨ ਕਰਨਾ। ਦੇਖੋ ਜੀ ਆਪਾਂ ਸਾਢੇ ਬਾਰਾਂ ਇੰਚ ਤੇ ਇਹਨਾਂ ਦੀ ਲੈਂਥ ਰੱਖਣੀ ਆ ਫਰੰਟ ਵਾਲੀਆਂ ਨਾਲੋਂ ਡੇਢ ਇੰਚ ਵਧਾ ਕੇ, ਆਪਾਂ ਦੋ ਇੰਚ ਤੱਕ ਵਧਾ ਸਕਦੇ ਹਾਂ, ਦੋ ਇੰਚ ਤੋਂ ਜ਼ਿਆਦਾ ਨਹੀਂ ਵਧਾਉਣਾ ਹੈਗਾ। ਸਾਢੇ ਅੱਠ ਇੰਚ ਇਹ ਵਧਾਉਣ ਦੇ ਨਾਲ ਜੀ ਆਪਣੇ ਨਾ ਪਿੱਛੇ ਪੱਲੇ ਤੇ ਕਮਰ ਤੇ ਹਿੱਪ ਦੇ ਵਿਚਾਲੇ ਜਿਹੜਾ ਪਿਛਲੇ ਪਾਸੇ ਝੋਲ ਜਿਹਾ ਪੈਂਦਾ ਉਹ ਨਹੀਂ ਪੈਂਦਾ ਹੈਗਾ, ਫਿਟਿੰਗ ਪੂਰੀ ਪਰਫੈਕਟ ਬਣਦੀ ਹੈਗੀ। ਸਾਢੇ ਤਿੰਨ ਚੌੜਾਈ ਇਹਨਾਂ ਦੀ। ਆਹ ਲਓ ਜੀ, ਆਹ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਣੀ ਆ। ਹਾਂਜੀ ਜੀ, ਹੁਣ ਆਪਾਂ ਕਰਨੀ ਆ ਦੇਖੋ ਬਾਹਾਂ ਦੀ ਕਟਿੰਗ। ਬਾਹਾਂ ਦੀ ਕਟਿੰਗ ਲਈ ਦੇਖੋ ਆਪਾਂ ਦੋਵੇਂ ਬਾਹਾਂ ਦਾ ਕੱਪੜਾ ਇਕੱਠਾ ਰੱਖਿਆ ਹੈਗਾ। ਇਸ ਤੋਂ ਬਾਅਦ ਬਾਹਾਂ ਦੀ ਕਟਿੰਗ ਕਰਨ ਦੇ ਲਈ ਨਾ ਸਭ ਤੋਂ ਪਹਿਲਾਂ ਆਪਾਂ ਮੋਢੇ ਦਾ ਨਾਪ ਲੈਣਾ, ਕਮੀਜ਼ ਦੇ ਫਰੰਟ ਵਾਲੇ ਮੋਢੇ ਦਾ। ਇਹ ਇੰਨਾ ਹਿੱਸਾ ਆਪਣਾ ਸਿਲਾਈ 'ਚ ਜਾਂਦਾ ਹੈਗਾ, ਇੱਥੇ ਰੱਖ ਕੇ ਆਪਾਂ ਨਾਪ ਲੈਣਾ ਗਾ।
ਆ ਲਓ ਜੀ, ਸਵਾ ਕੁ ਨੌ ਇੰਚ ਆਪਣਾ ਜਿਹੜਾ ਮੋਢਾ ਵਾ ਉਹ ਤਿਆਰ ਆਗਾ। ਆਪਾਂ ਜਿੰਨਾ ਤੁਹਾਡਾ ਮੋਢਾ ਤਿਆਰ ਆ ਨਾ, ਉਦੋਂ ਅੱਧਾ ਇੰਚ ਆਪਾਂ ਘਟਾ ਕੇ ਕੱਪੜਾ ਰੱਖਣਾ ਹੁੰਦਾ ਗਾ। ਠੀਕ ਹੈ ਜੀ, ਆਪਾਂ ਅੱਧਾ ਇੰਚ ਘਟਾ ਕੇ ਸਾਢੇ ਅੱਠ ਇੰਚ ਤੇ ਕਟਿੰਗ ਕਰਾਂਗੇ ਤੇ ਨੀਚੇ ਨੂੰ ਡਾਊਨ ਕਰਨਾ ਆਪਾਂ ਤਿੰਨ ਇੰਚ ਹਰ ਇੱਕ ਸਾਈਜ਼ ਦੇ ਵਿੱਚ। ਉੱਪਰ ਆਪਾਂ ਗਲਾਈ ਪਾਉਣ ਦੇ ਲਈ ਨਿਸ਼ਾਨੀ ਲਾਉਣੀ ਆ, ਦੇਖੋ ਜੀ ਮਾਰਕਿੰਗ ਕਰਨੀ ਆ ਢਾਈ ਇੰਚ ਤੇ। ਆਹ ਹੋ ਗਿਆ ਦੇਖੋ ਨੀਚੇ ਆਪਣਾ ਐਕਸਟਰਾ ਕੱਪੜਾ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ। ਇਹਨੂੰ ਮਿਲਾਉਣ ਤੋਂ ਬਾਅਦ ਆਪਾਂ ਦੇਖੋ ਜੀ ਇਹਦਾ ਕਰ ਲੈਣਾ ਗਾ ਇਸ ਤਰ੍ਹਾਂ ਹਾਫ। ਹਾਫ ਕਰਨ ਤੋਂ ਬਾਅਦ ਆਪਾਂ ਦੇਖੋ ਫਰੰਟ ਵਾਲੇ ਮੋਢੇ 'ਚ ਕਾਟ ਪਾਉਣੇ ਹੁੰਨੇ ਆ ਇੱਕ ਇੰਚ ਦੀ ਕਮੀਜ਼ ਦੇ ਵਿੱਚ, ਉਨੀ ਕਾਟ ਆਪਾਂ ਬਾਂਹ 'ਚ ਪਾਉਣੀ ਆ, ਅੱਧਾ ਇੰਚ ਇੱਧਰ ਅੱਧਾ ਇੱਧਰ, ਇੱਕ ਹੋ ਗਿਆ। ਹੁਣ ਜਦੋਂ ਆਪਾਂ ਇੱਥੋਂ ਕਾਟ ਪਾਉਣੀ ਆ ਨਾ, ਇੱਥੋਂ ਡੂੰਘੀ ਨਹੀਂ ਲੈ ਕੇ ਜਾਣੀ, ਇੱਥੋਂ ਸਿੱਧੀ ਜਿਹੀ ਹੋਈ ਲੈ ਕੇ ਜਾਣੀ ਆ, ਨਹੀਂ ਸਿਲਾਈ 'ਚ ਦਿੱਕਤ ਆਉਂਦੀ ਹੁੰਦੀ ਆ। ਇਹ ਗਲਾਈ ਆਪਾਂ ਪਾਉਣੀ ਸਿਰੇ ਤੱਕ ਆ ਜੀ, ਫਰੰਟ ਵਾਲੀ ਵੀ ਦੇਖੋ ਸਿਰੇ ਤੱਕ ਪਾਉਣੀ ਆ। ਲਓ ਜੀ, ਠੀਕ ਹੈ ਜੀ। ਇਹ ਬਾਂਹ ਹੈਗੀ ਆ ਆਪਣੀ ਫੁੱਲ ਸਲੀਵਸ ਦੀ। ਦੇਖੋ ਆ ਇਹਦੀ ਮੂਹਰੀ ਹੈਗੀ ਰੱਖਣੀ ਆ ਆਪਾਂ ਸਾਢੇ ਚਾਰ ਇੰਚ, ਐਕਸਟਰਾ ਕੱਪੜਾ ਦੋ ਇੰਚ, ਸਾਢੇ ਛੇ ਇੰਚ ਐਕਸਟਰਾ ਕੱਪੜਾ। ਤੇ ਦੇਖੋ ਆਹ ਹੋ ਗਈ ਆਪਣੀ ਐਕਸਟਰਾ ਮਾਰਜਨ ਦੀ ਨਿਸ਼ਾਨੀ ਤੇ ਆਹ ਹੋ ਗਈ ਦੇਖੋ ਜੀ ਆਪਣੀ ਫਿਟਿੰਗ ਵਾਲੀ। ਇਸ ਤਰ੍ਹਾਂ ਪਾ ਦੇਣੀ ਆ ਜੀ ਆਪਾਂ ਕਾਟ। ਦੇਖੋ ਜੀ ਆਹ ਆਪਾਂ ਕਾਟ ਪਾਤੀ, ਆਹ ਹੋ ਗਈ ਆਪਣੀ ਫਰੰਟ ਵਾਲੀ ਕਾਟ। ਇਹ ਤੁਸੀਂ ਚਾਹੋ ਤਾਂ ਦੋ ਪੱਲੇ ਨੀਚੇ ਛੱਡ ਕੇ ਤੇ ਦੋ ਪੱਲੇ ਚੱਕ ਕੇ ਦੋ ਦੇ ਵਿੱਚ ਪਾ ਲਓ, ਨਹੀਂ ਤੁਸੀਂ ਜਦੋਂ ਕਮੀਜ਼ ਦੀ ਸਟਿਚ ਕਰਨਾਗਾ, ਬਾਂਹ ਨੂੰ ਕਮੀਜ਼ ਦੇ ਨਾਲ ਅਟੈਚ ਕਰਨਾ, ਇਹ ਕਾਟ ਉਦੋਂ ਵੀ ਪਾ ਸਕਦੇ ਹੋ। ਫਿਰ ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਇੱਕ ਕਾਟ ਸਾਡੀ ਅੱਗੇ ਚਲੀ ਜਾਂਦੀ ਹੈ ਇੱਕ ਪਿੱਛੇ, ਉਹ ਪ੍ਰੋਬਲਮ ਨਹੀਂ ਆਊਗੀ। ਜੇ ਤੁਸੀਂ ਇਹ ਕਾਟ ਹੁਣੇ ਪਾਉਣੀ ਹੈਗੀ ਫਿਰ ਤੁਸੀਂ ਇਹ ਕਾਟ ਮਤਲਬ ਕਿ ਕਟਿੰਗ ਕਰਨ ਟਾਈਮ ਵੀ ਪਾ ਸਕਦੇ ਹੋਗੇ। ਆਹ ਲਓ ਜੀ, ਇਹ ਸੀ ਜੀ ਆਪਣੀ ਫੁੱਲ ਸਲੀਵਸ ਦੀ ਕਟਿੰਗ। ਜੇ ਤੁਸੀਂ ਚੂੜੀਦਾਰ ਬਾਹਾਂ ਬਣਾਉਣੀਆਂ ਨੇ ਤਾਂ ਤੁਸੀਂ ਤਿੰਨ ਚਾਰ ਇੰਚ ਇੱਥੋਂ ਦੇਖੋ ਐ ਬਿਲਕੁਲ ਸਿੱਧਾ ਕੱਪੜਾ ਐਕਸਟਰਾ ਮਤਲਬ ਕਿ ਜ਼ਿਆਦਾ ਕੱਪੜਾ ਰੱਖ ਕੇ ਕਟਿੰਗ ਕਰ ਸਕਦੇ ਹੋਗੇ। ਐਦਾਂ ਜੀ ਆਪਾਂ ਫੁੱਲ ਸਲੀਵਸ ਦੀ ਕਟਿੰਗ ਕਰਨ ਦੇ ਨਾਲ ਆਪਣੀਆਂ ਬਾਹਾਂ ਬਹੁਤ ਸੋਹਣੀਆਂ ਬਣ ਕੇ ਰੈਡੀ ਹੁੰਦੀਆਂ ਨੇ। ਇਹ ਸੀਗੀ ਜੀ ਆਪਣੀ ਅੱਜ ਦੀ ਕੁੜਤੀ ਦੀ ਕਟਿੰਗ। ਜੇ ਤੁਹਾਨੂੰ ਵਧੀਆ ਲੱਗੀ ਹੋਵੇ ਵੀਡੀਓ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।